ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਗੋਭੀ ਦੀ ਸਬਜ਼ੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਇੱਥੇ ਦੇਖੋ ਜੀ, ਆਪਾਂ ਨੇ ਗੋਭੀ ਲਈ ਆ। ਇਹ ਆਪਾਂ ਇੱਕ ਕਿਲੋ ਗੋਭੀ ਲਈ ਸੀ, ਡੰਡਲ ਇਹਦੇ ਵਿੱਚੋਂ ਹਟਾ ਦਿੱਤੇ ਆ ਤੇ ਇਸ ਤਰ੍ਹਾਂ ਆਪਾਂ ਨੇ ਇੰਨੇ ਇੰਨੇ ਕੁ ਪੀਸਾਂ ਦੇ ਵਿੱਚ ਗੋਭੀ ਨੂੰ ਕੱਟ ਲਿਆ ਹੈ। ਜ਼ਿਆਦਾ ਨਾ ਹੀ ਮੋਟੇ ਕੱਟੇ ਨੇ, ਨਾ ਹੀ ਬਹੁਤੇ ਪਤਲੇ ਪੀਸ ਆਪਾਂ ਕੱਟੇ ਆ। ਇਸ ਤਰ੍ਹਾਂ ਦੇ ਆਪਾਂ ਪੀਸ ਜਿਹੜੇ ਆ ਕੱਟ ਲਏ ਆ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਗੋਭੀ ਨੂੰ ਗਰਮ ਪਾਣੀ ਦੇ ਵਿੱਚ ਉਬਾਲਾਂਗੇ। ਇੱਥੇ ਆਪਾਂ ਪਾਣੀ ਗਰਮ ਕਰ ਲਿਆ ਹੈ, ਇਹਦੇ ਵਿੱਚ ਆਪਾਂ ਗੋਭੀ ਪਾ ਦੇਵਾਂਗੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਚਮਚ ਨਮਕ ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਹੀ ਪਾਵਾਂਗੇ ਚਿੱਟਾ ਸਿਰਕਾ। ਇਹਦੇ ਨਾਲ ਗੋਭੀ ਜਿਹੜੀ ਹੈ ਚੰਗੀ ਤਰ੍ਹਾਂ ਦੇ ਨਾਲ ਸਾਫ਼ ਹੋ ਜਾਂਦੀ ਹੈ। ਜੇ ਸਿਰਕਾ ਨਹੀਂ ਹੈਗਾ ਤਾਂ ਤੁਸੀਂ ਇਕੱਲਾ ਨਮਕ ਹੀ ਪਾ ਦਿਓ, ਪਰ ਗੋਭੀ ਨੂੰ ਗਰਮ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਧੋਣਾ ਅਤੇ ਦੋ ਕੁ ਮਿੰਟ ਉਬਾਲਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਸਪਰੇਅ ਦੇਖੋ ਜੀ ਵਾਧੂ ਕੀਤੀ ਹੁੰਦੀ ਹੈ ਗੋਭੀ ਤੇ। ਤੇ ਇਹ ਗੋਭੀ ਦੀ ਜਿਹੜੀ ਸਬਜ਼ੀ ਆ ਬਿਲਕੁਲ ਵੀ ਘੁਲੂਗੀ ਨਹੀਂ, ਬਿਲਕੁਲ ਖੜ ਇੱਕਦਮ ਖੜਮੀ ਜਿਹੜੀ ਇਹ ਸਬਜ਼ੀ ਬਣ ਕੇ ਤਿਆਰ ਹੋਊਗੀ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਇੱਥੇ ਦੇਖੋ ਪਾਣੀ ਚੰਗੀ ਤਰ੍ਹਾਂ ਦੇ ਨਾਲ ਗਰਮ ਸੀਗਾ, ਬਸ ਆਪਾਂ ਨੇ ਨਾ ਮੀਡੀਅਮ ਜਿਹੇ ਸੇਕ ਦੇ ਉੱਤੇ ਇਹਨੂੰ ਦੋ ਮਿੰਟ ਹੀ ਪਕਾਉਣਾ ਹੈ। ਬਹੁਤੀ ਦੇਰ ਆਪਾਂ ਨਹੀਂ ਪਕਾਵਾਂਗੇ, ਦੋ ਤੋਂ ਤਿੰਨ ਮਿੰਟ ਬਸ, ਇਸ ਤੋਂ ਵੱਧ ਨਹੀਂ। ਇੱਧਰ ਦੇਖੋ ਆਪਾਂ ਨੇ ਚਾਰ ਪੰਜ ਹਰੀਆਂ ਮਿਰਚਾਂ ਪੀਸ ਕੇ ਰੱਖ ਲਈਆਂ ਨੇ ਤੇ ਅਦਰਕ ਅਤੇ ਲਸਣ ਦਾ ਪੇਸਟ ਤਿਆਰ ਕਰਕੇ ਰੱਖ ਲਿਆ ਹੈ। ਆਪਾਂ ਤਿੰਨ ਲਏ ਨੇ ਛੋਟੇ ਸਾਈਜ਼ ਦੇ ਟਮਾਟਰ, ਦੋ ਲਏ ਨੇ ਆਪਾਂ ਨੇ ਪਿਆਜ਼। ਪਿਆਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟਾਂਗੇ, ਟਮਾਟਰ ਵੀ ਆਪਾਂ ਕੱਟ ਲਵਾਂਗੇ। ਤੇ ਇੱਧਰ ਆਪਾਂ ਚਾਰ ਲਏ ਨੇ ਜੀ ਆਲੂ, ਆਲੂਆਂ ਦਾ ਵੀ ਛਿਲਕਾ ਉਤਾਰ ਕੇ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਤੁਸੀਂ ਚਾਹੋ ਪਿਆਜ਼ ਨੂੰ ਲੰਬਾ ਲੰਬਾ ਕੱਟ ਸਕਦੇ ਹੋ ਜਾਂ ਫਿਰ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਵੀ ਕੱਟ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਆ। ਇੱਧਰ ਦੇਖੋ ਆਪਾਂ ਪਿਆਜ਼ ਵੀ ਕੱਟ ਲਏ ਆ ਤੇ ਟਮਾਟਰ ਵੀ ਕੱਟ ਲਏ ਨੇ। ਇੱਧਰ ਦੇਖੋ ਜੀ, ਜਦੋਂ ਆਪਾਂ ਨੇ ਗੋਭੀ ਇਹਦੇ ਵਿੱਚ ਪਾਣੀ ਦੇ ਵਿੱਚ ਪਾਈ ਸੀ, ਪਾਣੀ ਉਦੋਂ ਪੂਰਾ ਗਰਮ ਸੀਗਾ। ਬਸ ਆਪਾਂ ਦੋ ਤੋਂ ਢਾਈ ਮਿੰਟ ਇਹਨੂੰ ਗਰਮ ਪਾਣੀ ਦੇ ਵਿੱਚ ਰੱਖਿਆ ਹੈ। ਤੁਸੀਂ ਦੇਖ ਸਕਦੇ ਹੋ ਉਬਾਲ ਜਿਹਾ ਇਹਨੂੰ ਇੱਕ ਆ ਗਿਆ ਹੈ। ਇਹਨੂੰ ਹੁਣ ਆਪਾਂ ਕੱਢ ਲਵਾਂਗੇ। ਇੱਥੇ ਹੁਣ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਦੇਖੋ ਗੋਭੀ ਨੂੰ ਨਾ ਆਪਾਂ ਦੋ ਤਿੰਨ ਪਾਣੀਆਂ ਦੇ ਵਿੱਚ ਹੁਣ ਧੋ ਕੇ ਚੰਗੀ, ਆਹ ਵਾਲਾ ਪਾਣੀ ਆਪਾਂ ਕੱਢ ਦਾਂਗੇ ਤੇ ਦੋ ਤਿੰਨ ਪਾਣੀਆਂ 'ਚ ਹੋਰ ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚ ਆਪਾਂ ਨੂਚੜਨ ਦੇ ਲਈ ਰੱਖ ਦੇਵਾਂਗੇ। ਇੱਥੇ ਦੇਖੋ ਆਪਾਂ ਗੋਭੀ ਨੂੰ ਚੰਗੀ ਤਰ੍ਹਾਂ ਦੇ ਨਾਲ ਕਈ ਪਾਣੀਆਂ ਦੇ ਵਿੱਚ ਧੋ ਲਿਆ ਤੇ ਇਦਾਂ ਆਪਾਂ ਇਹਨੂੰ ਟੇਢੀ ਕਰਕੇ ਰੱਖ ਦਾਂਗੇ। ਥੋੜਾ ਜਿਹਾ ਪਾਣੀ ਜਿਹੜਾ ਐਕਸਟਰਾ ਹੈ ਉਹ ਨਿਕਲ ਜੂਗਾ। ਇੱਧਰ ਆਪਾਂ ਨੇ ਆਲੂ ਵੀ ਕੱਟ ਲਏ ਨੇ, ਹੁਣ ਆਪਾਂ ਲਗਾਉਂਦੇ ਹਾਂ ਸਬਜ਼ੀ ਨੂੰ ਤੜਕਾ। ਇੱਧਰ ਦੇਖੋ ਜੀ, ਆਪਾਂ ਨੇ ਕੜਾਹੀ ਰੱਖ ਲਈ ਹੈ ਗੈਸ ਦੇ ਉੱਤੇ ਤੇ ਇਹਦੇ ਵਿੱਚ ਆਪਾਂ ਇੱਕ ਕੜਛੀ ਪਾਵਾਂਗੇ ਸਰੋਂ ਦਾ ਤੇਲ।
ਇੱਧਰ ਤੇਲ ਹੋ ਚੁੱਕਿਆ ਹੈ ਗਰਮ, ਇਹਦੇ ਵਿੱਚ ਪਾਵਾਂਗੇ ਆਪਾਂ ਛੋਟੀ ਚਮਚ ਜੀਰਾ। ਜੀਰਾ ਤਿੜਕ ਗਿਆ ਏ, ਹੁਣ ਪਾ ਦਾਂਗੇ ਆਪਾਂ ਇਹਦੇ ਵਿੱਚ ਪਿਆਜ਼। ਇੱਥੇ ਦੇਖੋ ਆਪਾਂ ਨੇ ਸੇਕ ਮੀਡੀਅਮ ਕੀਤਾ ਹੋਇਆ ਏ, ਮਤਲਬ ਕਿ ਹਾਈ ਟੂ ਮੀਡੀਅਮ ਆ, ਫੁੱਲ ਤੇ ਨਹੀਂ ਹੈਗਾ। ਜੇ ਆਪਾਂ ਫੁੱਲ ਤੇ ਕਰ ਲਿਆ ਫਿਰ ਪਿਆਜ਼ਾਂ ਨੇ ਇੱਕਦਮ ਸੜ ਜਾਣਾ। ਪਿਆਜ਼ ਆਪਾਂ ਨੇ ਸਾੜਨੇ ਨਹੀਂ ਹੈਗੇ। ਸੁੱਕੀ ਸਬਜ਼ੀ ਦੇ ਵਿੱਚ ਪਿਆਜ਼ ਨਾ ਥੋੜਾ ਜਿਹਾ ਕੱਚਾ ਹੀ ਵਧੀਆ ਲੱਗਦਾ ਏ, ਜਲਿਆ ਹੋਇਆ ਪਿਆਜ਼ ਜਿਹੜਾ ਆ ਵਧੀਆ ਨਹੀਂ ਲੱਗਦਾ। ਸੋ ਆਪਾਂ ਇਹਨਾਂ ਨੂੰ ਹਲਕਾ ਹਲਕਾ ਜਿਹਾ ਭੁੰਨ ਲਵਾਂਗੇ, ਜ਼ਿਆਦਾ ਡਾਰਕ ਨਹੀਂ ਕਰਾਂਗੇ। ਦੇਖੋ ਇੱਧਰ ਪਿਆਜ਼ ਜਿਹੜੇ ਆਪਣੇ ਹਲਕੇ ਹਲਕੇ ਜਿਹੇ ਭੁੱਜ ਗਏ ਆ, ਜ਼ਿਆਦਾ ਆਪਾਂ ਸਾੜੇ ਨਹੀਂ ਹੈਗੇ। ਇਹਦੇ ਵਿੱਚ ਹੁਣ ਪਾ ਦੇਵਾਂਗੇ ਆਪਾਂ ਲਸਣ ਅਤੇ ਅਦਰਕ ਦਾ ਪੇਸਟ। ਇਹਨਾਂ ਨੂੰ ਵੀ ਹੁਣ ਆਪਾਂ ਭੁੰਨ ਲਵਾਂਗੇ, ਨਾਲੇ ਪਿਆਜ਼ ਥੋੜੇ ਜਿਹੇ ਇਹਦੇ ਨਾਲ ਹੀ ਭੁੱਜ ਜਾਣਗੇ ਜੇ ਕੱਚਾਪਣ ਹੋਇਆ ਵੀ, ਤੇ ਨਾਲ ਹੀ ਆਪਣਾ ਜਿਹੜਾ ਲਸਣ ਅਦਰਕ ਆ ਉਹ ਭੁੱਜ ਜੂਗਾ। ਆਪਾਂ ਦੋ ਕੁ ਮਿੰਟ ਹੁਣ ਲਸਣ ਅਦਰਕ ਨੂੰ ਭੁੰਨਾਂਗੇ। ਦੇਖੋ ਜੀ, ਲਸਣ ਅਤੇ ਅਦਰਕ ਵੀ ਭੁੱਜ ਗਏ ਆ। ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਹਰੀਆਂ ਮਿਰਚਾਂ। ਇਹ ਹਰੀਆਂ ਮਿਰਚਾਂ ਬਹੁਤੀਆਂ ਕੌੜੀਆਂ ਨਹੀਂ ਹੈਗੀਆਂ, ਆਪਾਂ ਲਾਲ ਮਿਰਚਾਂ ਦੀ ਵਰਤੋਂ ਵੀ ਇਹਦੇ ਵਿੱਚ ਕਰਾਂਗੇ। ਤੇ ਬਸ ਆਪਾਂ ਅੱਧਾ ਕੁ ਮਿੰਟ ਜਿਹੜਾ ਮਿਰਚਾਂ ਨੂੰ ਪਕਾ ਲਵਾਂਗੇ। ਦੇਖੋ ਆਪਾਂ ਨੇ ਅੱਧਾ ਕੁ ਮਿੰਟ ਮਿਰਚਾਂ ਨੂੰ ਵੀ ਭੁੰਨ ਲਿਆ ਨਾਲ ਹੀ, ਤੇ ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਸਵਾਦ ਅਨੁਸਾਰ ਨਮਕ। ਛੋਟੀ ਚਮਚ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਹਲਦੀ ਪਾਊਡਰ। ਥੋੜੀ ਜਿਹੀ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ। ਇਹ ਮਿਰਚ ਨਾ ਕੌੜੀ ਆ, ਜਿਹੜੀਆਂ ਹਰੀਆਂ ਮਿਰਚਾਂ ਆਪਾਂ ਪਾਈਆਂ ਨੇ ਉਹ ਬਹੁਤੀਆਂ ਕੌੜੀਆਂ ਨਹੀਂ ਹੈਗੀਆਂ, ਇਸ ਕਰਕੇ ਆਪਾਂ ਨੇ ਪਾਈ ਹੈ ਤਾਂ ਜੋ ਸਬਜ਼ੀ ਜਿਹੜੀ ਹੈ ਵਧੀਆ ਬਣ ਜਾਵੇ। ਫਿੱਕੀ ਫਿੱਕੀ ਜਿਹੀ ਸਬਜ਼ੀ ਜਿਹੜੀ ਹੈ ਵਧੀਆ ਨਹੀਂ ਲੱਗਦੀ। ਦੇਖੋ ਜੀ, ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਕੇ ਭੁੰਨ ਲਵਾਂਗੇ। ਦੇਖੋ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਿਆ ਇਹ, ਨਾਲ ਹੀ ਹਲਦੀ ਦਾ ਜਿਹੜਾ ਕੱਚਾਪਣ ਜਿਹਾ ਨਿਕਲ ਗਿਆ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਕੱਟੇ ਹੋਏ ਟਮਾਟਰ। ਟਮਾਟਰਾਂ ਨੂੰ ਪਾ ਕੇ ਆਪਾਂ ਸੇਕ ਜਿਹੜਾ ਆ ਤੁਹਾਨੂੰ ਪਤਾ ਹੀ ਹੈ ਮੀਡੀਅਮ ਪਹਿਲਾਂ ਹੀ ਕੀਤਾ ਹੋਇਆ ਹੈ, ਤੇ ਆਪਾਂ ਟਮਾਟਰਾਂ ਨੂੰ ਢੱਕ ਕੇ ਪਕਾ ਲਵਾਂਗੇ ਤਾਂ ਜੋ ਇਹ ਜਲਦੀ ਸੌਫਟ ਹੋ ਜਾਣ। ਦੇਖੋ ਜੀ, ਘੱਟ ਸੇਕ ਕੀਤਾ ਹੋਇਆ ਤੇ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ। ਦੇਖੋ ਜੀ, ਦੋ ਮਿੰਟ ਹੋ ਗਏ ਆ, ਟਮਾਟਰ ਕੁਛ ਇਸ ਤਰੀਕੇ ਦੇ ਹੋ ਗਏ ਆ, ਮਤਲਬ ਹਜੇ ਜ਼ਿਆਦਾ ਸੌਫਟ ਨਹੀਂ ਹੋਏ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਆਲੂ, ਕਿਉਂਕਿ ਨਾ ਆਪਾਂ ਆਲੂਆਂ ਨੂੰ ਵੀ ਪਕਾਉਣਾ ਹੈ, ਟਮਾਟਰ ਇਹਦੇ ਨਾਲ ਹੀ ਥੋੜੇ ਜਿਹੇ ਪੱਕ ਜਾਣਗੇ। ਇੱਥੇ ਦੇਖੋ ਪਾਣੀ ਹੈਗਾ ਆ ਅੱਧਾ ਕੱਪ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ, ਤੇ ਇਸੇ ਪਾਣੀ ਦੇ ਨਾਲ ਆਪਾਂ ਆਲੂਆਂ ਨੂੰ ਪਕਾਣਾ ਹੈ। ਮਤਲਬ ਆਲੂ ਜਿਹੜੇ ਆ ਆਪਾਂ ਨੇ ਥੋੜੇ ਸੌਫਟ ਕਰ ਲੈਣੇ ਆ, ਅੱਧ ਪੱਕੇ ਜੇ, ਫਿਰ ਆਪਾਂ ਇਹਦੇ ਵਿੱਚ ਗੋਭੀ ਐਡ ਕਰਾਂਗੇ। ਇਸ ਤਰੀਕੇ ਤੁਸੀਂ ਬਣਾ ਕੇ ਦੇਖਿਓ, ਬਹੁਤ ਵਧੀਆ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਆਪਾਂ ਹੁਣ ਇਹਨੂੰ ਢੱਕ ਦਿੰਨੇ ਆ ਤੇ ਆਲੂਆਂ ਨੂੰ ਸੌਫਟ ਕਰ ਲੈਂਦੇ ਆ।
ਇੱਥੇ ਦੇਖੋ, ਮੈਂ ਆਲੂਆਂ ਨੂੰ ਛੇ ਤੋਂ ਸੱਤ ਮਿੰਟ ਪਕਾਇਆ ਏ। ਆਲੂ ਹਾਫ ਕੁੱਕ ਹੋ ਗਏ ਆ। ਆਲੂਆਂ ਨੂੰ ਦੇਖੋ ਜੀ ਪਹਿਲਾਂ ਪਕਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਦੇਖੋ, ਇਹਦੇ 'ਚ ਟਮਾਟਰ ਵੀ ਪੱਕ ਗਏ ਆ ਤੇ ਪਾਣੀ ਵੀ ਸੁੱਕ ਗਿਆ ਏ ਤੇ ਆਲੂ ਵੀ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਆਪਾਂ ਗੋਭੀ ਐਡ ਕਰਾਂਗੇ। ਗੋਭੀ ਪਾਉਣ ਤੋਂ ਪਹਿਲਾਂ ਆਲੂਆਂ ਨੂੰ ਸੌਫਟ ਕਰਨਾ ਜ਼ਰੂਰੀ ਹੈ, ਨਹੀਂ ਤਾਂ ਗੋਭੀ ਜਿਹੜੀ ਆ ਘੁਲ ਜਾਵੇਗੀ। ਤੇ ਹੁਣ ਇਹਦੇ ਵਿੱਚ ਆਪਾਂ ਗੋਭੀ ਐਡ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਲੋ ਜੀ, ਆਪਾਂ ਸਾਰੀ ਗੋਭੀ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਦੇਖੋ ਜੀ, ਇਸ ਤਰ੍ਹਾਂ ਨਾ ਆਪਾਂ ਦੋ ਚਮਚ ਲੈ ਲਏ ਆ। ਇਦਾਂ ਆਪਾਂ ਹਲਕੇ ਹਲਕੇ ਹੱਥਾਂ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਾਂਗੇ। ਗੋਭੀ ਦੇਖੋ ਭਾਫ ਦੇ ਨਾਲ ਹੀ ਪੱਕ ਜਾਂਦੀ ਆ। ਕੁਛ ਆਪਾਂ ਦੋ ਤੋਂ ਢਾਈ ਕੁ ਮਿੰਟ ਦੇ ਵਿੱਚ ਜਿਹੜਾ ਇਹਨੂੰ ਗਰਮ ਪਾਣੀ ਦੇ ਵਿੱਚ ਵੀ ਉਬਾਲਿਆ ਸੀ, ਮਤਲਬ ਘੱਟ ਸੇਕ ਦੇ ਉੱਤੇ, ਤੇ ਇਹ ਪਹਿਲਾਂ ਹੀ ਥੋੜ੍ਹੀ ਥੋੜ੍ਹੀ ਸੌਫਟ ਹੋਈ ਹੋਈ ਆ ਤੇ ਬਹੁਤਾ ਟਾਈਮ ਨਹੀਂ ਲੱਗਣਾ ਇੱਥੇ ਬਣਨ ਨੂੰ। ਇਸੇ ਕਰਕੇ ਮੈਂ ਤੁਹਾਨੂੰ ਕਿਹਾ ਸੀ ਕਿ ਆਲੂਆਂ ਨੂੰ ਪਹਿਲਾਂ ਜਿਹੜਾ ਆ ਸੱਤਰ ਸੱਤਰ ਕੁ ਪਰਸੈਂਟ ਜਿਹੜਾ ਆ ਕੁੱਕ ਕਰ ਲਵੇ ਤੇ ਫਿਰ ਜਿਹੜੀ ਗੋਭੀ ਹੈ ਘੁਲਦੀ ਨਹੀਂ ਹੈਗੀ। ਤੇ ਇਦਾਂ ਗੋਭੀ ਨੂੰ ਗਰਮ ਪਾਣੀ ਦੇ ਵਿੱਚ ਪਹਿਲਾਂ ਧੋ ਲਵੇ, ਠੀਕ ਹੈ ਜੀ। ਲੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਹੁਣ ਮਿਲਾ ਲਿਆ ਏ। ਦੇਖੋ ਜੀ, ਆਪਾਂ ਨੇ ਗੋਭੀ ਹੁਣ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਈ ਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਹੁਣ ਆਪਾਂ ਜਿਹੜਾ ਸੇਕ ਆ ਬਿਲਕੁਲ ਹੀ ਘੱਟ ਕਰ ਦੇਵਾਂਗੇ, ਬਿਲਕੁਲ ਘੱਟ ਸੇਕ ਦੇ ਉੱਤੇ ਹੀ ਇਹਨੂੰ ਆਪਾਂ ਪਕਾਵਾਂਗੇ। ਤੇ ਇਹਨੂੰ ਆਪਾਂ ਇਦਾਂ ਢੱਕ ਦੇਵਾਂਗੇ, ਠੀਕ ਹੈ ਜੀ, ਪੂਰਾ ਢੱਕ ਦੇਵਾਂਗੇ ਤੇ ਇਹਨੇ ਭਾਫ ਦੇ ਵਿੱਚ ਹੀ ਪੱਕ ਜਾਣਾ ਹੈ। ਵੈਸੇ ਤਾਂ ਪਹਿਲਾਂ ਹੀ ਇਹ ਸੌਫਟ ਹੈਗੀ ਆ ਤੇ ਪੱਕ ਜਾਣਾ, ਤੇ ਪੰਜ ਚਾਰ ਮਿੰਟ ਜਿਹੜੇ ਲੱਗਣੇ ਸਬਜ਼ੀ ਬਣਨ ਨੂੰ। ਸਬਜ਼ੀ ਬਣਨ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਇੱਥੇ ਪੰਜ ਛੇ ਮਿੰਟ ਹੋ ਗਏ ਆ ਬਿਲਕੁਲ ਘੱਟ ਸੇਕ ਦੇ ਉੱਤੇ ਸਬਜ਼ੀ ਨੂੰ ਪੱਕਦੇ ਹੋਏ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਗੋਭੀ ਦੇਖੋ ਉਦਾਂ ਹੀ ਹੈ, ਬਿਲਕੁਲ ਖੜਮੀ ਗੋਭੀ, ਬਿਲਕੁਲ ਵੀ ਨਹੀਂ ਘੁਲੀ ਹੈਗੀ, ਤੁਸੀਂ ਦੇਖ ਸਕਦੇ ਹੋ ਜੀ। ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਬਿਲਕੁਲ ਬੇਸਿਕ ਜਿਹੇ ਮਸਾਲਿਆਂ ਦੇ ਨਾਲ ਆਪਾਂ ਨੇ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਤੇ ਇੱਥੇ ਨਾ ਆਲੂ ਆਪਾਂ ਨੇ ਤੋੜ ਕੇ ਪਹਿਲਾਂ ਦੇਖ ਲਿਆ ਸੀਗਾ, ਆਲੂ ਆਪਣਾ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਪੱਕ ਗਏ ਆ। ਇਹ ਲੋ, ਤੁਸੀਂ ਦੇਖ ਸਕਦੇ ਹੋ, ਆਲੂ ਚੰਗੀ ਤਰ੍ਹਾਂ ਦੇ ਨਾਲ ਪੱਕੇ ਹੋਣੇ ਚਾਹੀਦੇ ਆ। ਤੇ ਸਬਜ਼ੀ ਚੋਂ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਬਿਲਕੁਲ ਬੇਸਿਕ ਜਿਹੇ ਮਸਾਲੇ ਪਾਏ ਆ। ਤੁਸੀਂ ਚਾਹੋ ਇਹ 'ਚ ਧਨੀਆ ਪਾਊਡਰ, ਗਰਮ ਮਸਾਲਾ, ਮੈਗੀ ਮਸਾਲਾ ਕੁਝ ਵੀ ਐਡ ਕਰ ਸਕਦੇ ਹੋ, ਪਰ ਆਪਾਂ ਨੇ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਤੁਹਾਨੂੰ ਇਹ ਸਬਜ਼ੀ ਬਣਾਉਣੀ ਦੱਸੀ ਹੈ। ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਇਸ ਸਬਜ਼ੀ ਨੂੰ ਰੋਟੀ ਦੇ ਨਾਲ, ਪਰਾਂਠੇ ਦੇ ਨਾਲ, ਪੂੜੀ ਦੇ ਨਾਲ, ਜਿਹਦੇ ਨਾਲ ਤੁਹਾਡਾ ਦਿਲ ਕਰੇ ਤੁਸੀਂ ਖਾ ਸਕਦੇ। ਦੇਖੋ, ਇਹ ਸਬਜ਼ੀ ਨੂੰ ਜੇ ਤੁਸੀਂ ਮਹਿਮਾਨਾਂ ਦੇ ਆਉਣ ਤੇ ਵੀ ਬਣਾਓਗੇ, ਉਹ ਵੀ ਤੁਹਾਡੀ ਤਾਰੀਫ ਕਰਕੇ ਜਾਣਗੇ। ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ, ਕਿਉਂਕਿ ਸਬਜ਼ੀ ਆਪਣੀ ਜਿਹੜੀ ਤਿਆਰ ਆ। ਇਹਨੂੰ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਆਪਾਂ ਖੂਬ ਸਾਰਾ ਹਰਾ ਧਨੀਆ, ਬਹੁਤ ਵਧੀਆ ਲੱਗਦਾ ਹੈ ਜੀ। ਤੇ ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਧਨੀਆ ਪਾਉਣ ਤੋਂ ਬਾਅਦ ਆਪਾਂ ਸਬਜ਼ੀ ਨੂੰ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਦੇਖੋ ਜੀ, ਸਬਜ਼ੀ ਬਹੁਤ ਵਧੀਆ ਬਣ ਗਈ ਆ। ਤੇ ਆਜੋ ਜੀ, ਤੁਸੀਂ ਵੀ ਕਰੋ ਇੰਜੋਏ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।